ਕਿਵੇਂ ਹੋਇਆ ਜੀ?
ਅੱਖ ਲੱਗ ਗਈ, ਹੋਰ ਕਿੱਦਾਂ ਹੋਣਾ?
ਤੁਹਾਡੀ ਅੱਖ ਲੱਗ ਗਈ ਤੇ ਤੁਹਾਡੀ ਤੁਹਾਡੀ ਤਾਂ ਅੱਖ ਲੱਗ ਗਈ, ਤੁਹਾਡੀ ਅੱਖ ਲੱਗ ਗਈ, ਉੱਥੇ ਮੁੰਡੇ ਦੀ ਅ, ਜਾਨ ਤੇ ਬਣੀ ਹੈ।
ਹਾਂ, ਉਹ ਮੁੰਡੇ ਕਿੱਥੇ ਜਾਣ, ਕਿਤੇ ਨਹੀਂ ਕੋਈ ਥੱਲੇ, ਉਹ ਗੱਡੀ 'ਚ ਵੱਜੀ ਸੀ ਪੁਲਿਸ ਵਾਲੇ ਦੀ ਬੱਸ।
ਨਹੀਂ, ਤੁਹਾਡੀ ਗਲਤੀ ਹੈਗੀ ਨਹੀਂ ਹੈਗੀ? ਹਾਂ ਬਿਲਕੁਲ ਜੀ, ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਐਕਸੀਡੈਂਟ ਕਰਤਾ, ਉਹ ਤੋਂ ਹੱਸਦੇ ਨਜ਼ਰ ਆ ਰਹੇ ਨੇ ਤੇ ਛੋਟੇ ਬੱਚੇ ਦੀ ਸੱਟਾਂ ਲੱਗੀਆਂ ਨੇ।
ਯਾਰ
ਤੁਸੀਂ
ਜੂਗਾ ਨਹੀਂ, ਭੱਜਣ ਨਹੀਂ ਦਿੰਦੇ ਭਾਜੀ, ਅਸੀਂ ਪੰਜਾਬੀ ਹੈਗੇ, ਅਸੀਂ ਨਹੀਂ ਭੱਜਣ ਦਿੰਦੇ।
ਉਹ ਬੰਦਾ ਹੱਸਦਾ ਵਾ ਜੀ ਉੱਤੋਂ ਦੀ।
ਕੋਈ ਗੱਲ ਨਹੀਂ, ਹੱਸੀ ਜਾਵੇ ਭਾਜੀ। ਬੱਚੇ ਦੇ ਜਵਾਕ ਦੇ ਜਵਾਕ ਦੇ ਯਾਰ ਚੱਪਲਾਂ ਪਈਆਂ, ਆਹ ਦੇਖੋ, ਰੋਂਗ ਸਾਈਡ ਆ ਰਿਹਾ, ਰੋਂਗ ਸਾਈਡ ਬੱਚੇ ਦੇ ਮਾਰੀ ਆ, ਇਹ ਕੀ ਮਤਲਬ? ਅਸੀਂ ਵੀ
ਭਾਈ ਪਹਿਲੀ ਗੱਲ ਤਾਂ ਜਿਹੜੇ ਬੰਦੇ ਦੀ ਅੱਖ ਲੱਗੀ ਹੋਵੇ ਨਾ, ਇੰਨਾ ਪਸੀਨਾ ਨਹੀਂ ਆਉਂਦਾ। ਇਹਨੇ ਡੈਫੀਨੇਟਲੀ ਨਸ਼ਾ ਕੀਤਾ ਆਇਆ ਵਾ।
ਨਸ਼ਾ ਕੀਤਾ।
ਮੈਡੀਕਲ ਕਰਾ ਲਓ, ਹਲੇ ਵੀ ਨਸ਼ਾ ਨਿਕਲੇਗਾ ਇਹਦਾ। ਇਹਨੇ ਭੈਣ ਚੋ ਜਵਾਕ ਥੱਲੇ ਦੇਤਾ ਇਹਨੇ।
ਤੇ ਬੱਚੇ ਦੀ ਹਾਲਤ ਕਿਸ ਤਰ੍ਹਾਂ ਬ੍ਰਦਰ, ਬੱਚੇ ਦੀ ਹਾਲਤ ਕਿਸ ਤਰ੍ਹਾਂ ਹੈ?
ਭਾਈ ਬੱਚੇ ਦੇ ਦੋਨੇ ਗੋਡੇ ਆ ਨਾ ਜਿਹੜੇ, ਉਹ ਕੰਮ ਨਹੀਂ ਕਰਦੇ, ਗੋਡਿਆਂ ਤੇ ਬੱਚੀ ਸੱਟ।
ਅੱਛਾ ਜੀ,
ਇੱਕ ਤਾਂ ਇਹਨੇ ਪੰਜਾਬ ਸਰਕਾਰ ਦੀ ਗੱਡੀ ਠੋਕਤੀ ਆ। ਬਾਈ ਜੂਸ ਪੀਂਦੇ ਸੀਗੇ, ਉੱਥੇ ਜੂਸ ਪੀ ਰਹੇ ਸੀ, ਬਚੇ ਆ। ਇੱਕ ਲੇਡੀ ਸੀਗੀ, ਉਹਦੇ ਕੋਲ ਦੀ ਗੱਡੀ ਲੰਘੀ ਆ। ਇਹਨੇ ਤਾਂ ਸਾਰੇ ਰਗੜ ਦੇਣੇ ਸੀ ਅੱਜ। ਇਹਨੂੰ ਭੈਣ ਨਸ਼ਾ ਕਰਕੇ ਗੱਡੀ ਚਲਾਉਂਦੇ ਨੇ ਇਹ।
ਲੱਗਦਾ ਕਾਰਵਾਈ ਹੋਣੀ ਚਾਹੀਦੀ ਹੈ। ਬੰਦਾ ਭੱਜਦਾ ਵੀ, ਇਹ ਬੰਦਾ ਭੱਜ ਗਿਆ, ਭੱਜ ਗਿਆ ਜੀ, ਬੰਦਾ ਭੱਜ ਗਿਆ, ਉਹ ਭੱਜ ਗਈ, ਉਹ ਫੜ ਲਿਆ।
ਗੱਡੀ ਕੋਲ ਚੱਲ, ਗੱਡੀ ਕੋਲ ਚੱਲ, ਧੱਕੇ ਨਹੀਂ ਚੱਲ ਉੱਧਰ ਭੈਣ ਜਵਾਕ ਰਗੜਦਾ।
ਭਾਜੀ ਭੱਜਦਾ ਪਿਆ, ਦੇਖੋ ਨੁਕਸਾਨ ਕਰਕੇ ਬੱਚੇ ਦੇ ਮਾਰ ਕੇ।
ਤੂੰ ਜਾਏਂਗਾ?
ਏਦਾਂ ਨਹੀਂ ਜਾਣਾ।
ਇੱਕ ਮਿੰਟ ਹੱਥ ਤਾਂ ਛੱਡੋ।
ਨਹੀਂ ਬਾਈ, ਪੀਸੀਆਰ ਨੂੰ ਫੋਨ ਲਾਓ ਯਾਰ।
ਸੋ ਬਿਲਕੁਲ ਜਿਹੜੀ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਜਿਹੜਾ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਬੋਲਦੇ ਨਹੀਂ ਪਏ। ਬਸ ਠੀਕ ਹੈ।
ਉਹ ਬ੍ਰਦਰ, ਨਾਮ ਕੀ, ਨਾਮ ਤਾਂ ਦੱਸ ਦਿਓ। ਤੁਸੀਂ ਐਕਸੀਡੈਂਟ ਕਰਦਾ, ਕੋਈ ਬੋਲਦੇ ਨਹੀਂ ਪਏ। ਨਾਮ ਕੀ ਤੁਹਾਡਾ?
ਮੈਂ ਜਾਣ ਕੇ ਤਾਂ ਕੋਈ ਕੀਤਾ ਨਹੀਂ ਐਕਸੀਡੈਂਟ।
ਉਹ ਸ਼੍ਰੀਮਾਨ ਜੀ, ਨਾਮ ਕੀ ਤੁਹਾਡਾ? ਨਾਮ ਤਾਂ ਹੋਏਗਾ ਕਿ ਨਹੀਂ ਹੈਗਾ?
ਕਿਵੇਂ ਹੋਇਆ ਹੈ?
ਨਾਮ ਕੀ ਤੁਹਾਡਾ? ਐਕਸੀਡੈਂਟ ਕਿਵੇਂ ਹੋਇਆ ਜੀ?
ਅੱਖ ਲੱਗ ਗਈ ਸੀਗੀ ਬਸ।
ਬਸ ਕੋਈ ਨਹੀਂ ਜੀ ਜੋ।
ਅੱਛਾ, ਨਾਮ ਕੀ ਤੁਹਾਡਾ?
ਵਿਪਨ ਕੁਮਾਰ।
ਕਿਹੜੀ ਜਗ੍ਹਾ ਤੋਂ ਹੋ ਰਹੇ, ਕਿਹੜੀ ਜਗ੍ਹਾ ਜਾ ਰਹੇ ਸੀ?
ਇੱਥੇ ਹੀ ਹੈਬੋਵਾਲ ਤੇ।
ਲੋਕਲ ਹੀ ਹੋ?
ਹਾਂ, ਗਿੱਲ ਰੋਡ।
ਅੱਛਾ, ਐਕਸੀਡੈਂਟ। ਹਾਂ ਬਿਲਕੁਲ ਜੀ, ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਐਕਸੀਡੈਂਟ ਕਰਤਾ, ਉਹ ਤੋਂ ਹੱਸਦੇ ਨਜ਼ਰ ਆ ਰਹੇ ਨੇ ਤੇ ਛੋਟੇ ਬੱਚੇ ਦੀ ਸੱਟਾਂ ਲੱਗੀਆਂ ਨੇ।
ਯਾਰ
ਤੁਸੀਂ ਤਾਂ ਬੜੇ ਆਰਾਮ ਨਾਲ ਕਹਿਤਾ ਜੀ, ਤੁਸ- ਤੁਸੀਂ ਸ਼੍ਰੀਮਾਨ ਜੀ ਬੜੇ ਆਰਾਮ ਨਾਲ ਕਹਿਤਾ ਕਿ ਤੁਹਾਡੀ ਅੱਖ ਲੱਗ ਗਈ ਸੀ, ਤੇ ਤੁਸੀਂ ਤਾਂ ਬੱਚੇ ਦੀ ਜ਼ਿੰਦਗੀ ਦਾਅ ਤੇ ਲਾਤੀ ਅੱਜ।
ਉਹ ਯਾਰ ਅੱਖ ਲ- ਕੋਈ ਨਾ, ਮੈਂ ਕੱਲ ਹੀ ਨਸ਼ਾ ਪਤਾ ਕਰਨਾ ਯਾਰ, ਅੱਖ ਲੱਗ ਗਈ।
ਤੇ ਅੱਖ ਲੱਗ ਉੱਤੋਂ ਤੁਸੀਂ ਹੱਸ ਰਹੇ ਹੋ, ਉੱਤੋਂ ਤੁਸੀਂ ਹੱਸ ਰਹੇ ਹੋ।
ਇੱਕ ਤਾਂ ਮੇਰੀ ਗੱਡੀ ਦਾ ਉੱਤੋਂ ਨੁਕਸਾਨ ਹੋਇਆ, ਉਹ ਨਹੀਂ ਤੁਸੀਂ ਦੇਖਦੇ। ਹੱਸਣ ਵਾਲੀ ਕਿਹੜੀ ਗੱਲ ਆ?
ਮੁੰਡੇ ਨੂੰ ਹਸਪਤਾਲ ਭੇਜਿਆ ਤੁਸੀਂ?
ਆ, ਆ, ਮੈਂ ਮੈਂ ਇਹ ਯਾਰ ਹੁਣੇ ਤਾਂ ਲੱਗੀ ਆ।
ਮੁੰਡੇ ਨੂੰ ਹਸਪਤਾਲ
ਤੁਸੀਂ ਤਾਂ ਏਦਾਂ ਆ ਕੇ ਸਾਰੇ ਜਿੱਦਾਂ ਮੈਂ ਹੁਣੇ ਹੀ ਕੋਈ ਮੈਂ ਨਜਾਇਜ਼ ਕੋਈ ਕਰਕੇ ਭੱਜ ਚੱਲਾ, ਮੈਂ ਇੱਥੇ ਹੀ ਖੜਾ ਆ।
ਨਜਾਇਜ਼ ਹੈ, ਕਮਾਲ ਆ, ਕੋਈ ਮੁੰਡਾ ਥੱਲੇ ਦੇਤਾ, ਉੱਤੋਂ ਕਹਿੰਦਾ ਨਜਾਇਜ਼ ਕਰਤਾ ਮੈਂ ਹੈ।
ਇਹ ਤਾਂ ਇਹ ਤਾਂ ਤੁਸੀਂ ਆ, ਤੁਸੀਂ ਨੇ ਤੁਸੀਂ ਆਪਣੇ ਕੋਲੋਂ ਬਣਾਈ ਜਾਂਦੇ ਆ।
ਤੁਸੀਂ ਤਾਂ ਖੁਸ਼ ਹੋ ਰਹੇ ਹੋ ਕੋਈ
ਲੈ, ਹਾਂ, ਖੁਸ਼ ਹੋ ਰਿਹਾ, ਮੇਰੀ ਇੱਕ ਨੁਕਸਾਨ ਹੋਇਆ, ਮੈਂ ਖੁਸ਼।
ਗੱਲ ਤਾਂ ਜੇ ਬੰਦਾ ਜੈਨੂਅਨ ਹੋਵੇ ਨਾ, ਗੱਡੀ ਏਦਾਂ ਨਹੀਂ ਵੱਜਦੀ ਹੁੰਦੀ।
ਇਹ ਸਾਈਡ ਭਾਜੀ ਤੁਹਾਡੀ ਨਹੀਂ ਹੈਗੀ, ਇਹ ਇੱਧਰ ਆ ਰਹੇ ਹੋ ਤੁਸੀਂ, ਇਹ ਰੋਂਗ ਸਾਈਡ। ਮਾਰੀ ਬੜੀ ਜ਼ੋਰ ਦੀ, ਸਪੀਡ ਬਹੁਤ ਜ਼ਿਆਦਾ ਸੀਗੀ ਗੱਡੀ ਦੀ, ਤਾਂ ਜਾ ਕੇ ਇਦਾਂ ਕਾਰਵਾਈ ਹੋਣੀ ਚਾਹੀਦੀ।
ਉਹ ਜਵਾਕ ਨੂੰ ਪਤਾ ਨਹੀਂ
ਸਾਡੀ ਜਾਨ ਚੱਲ ਜਾਣੀ ਸੀ। ਆਪਾਂ ਆਪਾਂ ਮੌਕੇ ਤੇ ਖੜੇ ਸੀ, ਬਲੈਰੋ ਗੱਡੇ ਤੇ ਆਪਾਂ ਖੜੇ ਸੀਗੇ, ਨਹੀਂ ਤਾਂ ਸਾਡੀ ਜਾਨ ਚੱਲ ਜਾਣੀ ਸੀ।
ਛਾਬੜੇ ਕਰਾ ਲਓ। ਤੇ ਲੱਗਦਾ ਗੱਡੀ ਖੜੀ ਸੀ ਤਾਂ ਬਚਾਅ ਹੋ ਗਿਆ।
ਬਿਲਕੁਲ ਬਿਲਕੁਲ, ਰੱਬ ਨੇ ਬਚਾ ਲਿਆ, ਨਹੀਂ ਤਾਂ ਆਪਾਂ ਵੀ ਮਰ ਜਾਣਾ ਸੀ ਇੱਥੇ ਖੜੇ ਖੜੇ ਜੂਸ ਪੀਂਦੇ ਪੀਂਦੇ। ਹੋਇਆ ਕੀ?
ਅੱਛਾ, ਗੱਲਬਾਤ ਕੀ ਸੀ ਸਾਰੀ? ਗੱਲਬਾਤ ਸ਼ੁਰੂ ਤੋਂ ਦੱਸੋ, ਛਾਬੜੀ ਇੱਧਰ ਹੋ ਜਾਓ।
ਆਪਾਂ ਖੜੇ ਸੀਗੇ, ਆਪਾਂ ਖੜੇ ਸੀਗੇ, ਜੂਸ ਦਾ ਗਲਾਸ ਪੀ ਰਹੇ ਸੀਗੇ, ਸਾਨੂੰ ਤਾਂ ਪਤਾ।
ਆ ਇੱਧਰੋਂ ਆਇਆ।
ਹੋਰ ਕੀ ਭਾਜੀ, ਇਹ ਸਾਈਡ ਹੀ ਨਹੀਂ ਇਹਦੀ ਹੈਗੀ, ਸਾਈਡ ਪਰਲੀ ਆ ਇਹਦੀ, ਇਹ ਸਾਈਡ ਇਹਦੀ ਹੈ ਹੀ ਨਹੀਂ ਗੱਡੀ ਵਾਲੇ ਦੀ। ਜੇ ਅੱਖ ਲੱਗ ਗਈ ਤੂੰ ਸਾਈਡ ਤੇ ਘੰਟਾ ਰੋਕ ਕੇ ਸੋ ਜਾ, ਕਿਤੇ ਸਾਈਡ ਤੇ ਸੋ ਜਾ ਰੋਕ ਕੇ, ਅੱਖ ਲੱਗ ਗਈ ਗੱਡੀ ਮਾਰ ਦੇਗਾ ਜਾਂ ਸਾਰੀ ਦੁਨੀਆ ਖਤਮ ਕਰ ਦੇਗਾ, ਤੂੰ ਗੱਡੀ ਚੜਾ ਦੇਗਾ ਉੱਪਰ।
ਇਹ ਲਾਈਵ ਕਰ ਦਈਏ। ਬ੍ਰਦਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੰਪੰਨ ਹੈ ਜੀ।
ਅੱਛਾ, ਕਿਹੜੀ ਇਹ ਜੂਸ ਪੀ ਰਹੇ, ਕੀ ਗੱਲ ਹੋਈ ਜੀ?
ਆਪਾਂ ਇੱਥੇ ਖੜ ਕੇ ਜੂਸ ਪੀ ਰਹੇ ਸੀਗੇ, ਪਿੱਛੇ ਸਰਕਾਰੀ ਗੱਡੀ ਲੱਗੀ ਸੀਗੀ। ਉਹ ਬੰਦ ਮੁੰਡਾ ਸੀਗਾ ਇਹਨਾਂ ਦਾ ਛੋਟਾ ਜਿਹਾ, ਉਹ ਜੂਸ ਦਾ ਗਲਾਸ ਫੜਾਉਣ ਗਿਆ। ਆਪਾਂ ਖੜੇ, ਐਡੀ ਜ਼ੋਰ ਦੀ ਵੈਗਨਾਰ ਗੱਡੀ ਆਈ, ਵਿੱਚ ਮਾਰੀ, ਬਿਲਕੁਲ ਚੀਪੀ ਹੋ ਗਈ, ਮੁੰਡਾ ਗੱਡੀ ਦੇ ਥੱਲੇ ਆ ਗਿਆ।
ਅੱਛਾ ਜੀ,
ਬਾਅਦ ਚੋਂ ਗੱਡੀ ਸਾਈਡ ਹੋਈ ਹੈ ਤੇ ਮੁੰਡਾ ਚੱਕਿਆ ਵਾ ਆਪਾਂ, ਉਹਦੀ ਲੱਤ ਟੁੱਟ ਗਈ ਹੈ ਮੁੰਡੇ ਦੀ।
ਕਿੰਨਾ ਅ, ਮੁੰਡੇ ਦੀ ਕਿੰਨੀ ਕੁ ਉਮਰ ਹੈ?
ਹੱਦ ਤੋਂ ਹੱਦ ਅੱਠ ਤੋਂ ਦਸ ਸਾਲ ਮੁੰਡੇ ਦੀ।
ਅੱਛਾ, ਅੱਠ ਤੋਂ ਦਸ ਸਾਲ ਮੁੰਡਾ ਕੰਮ ਕਰਦਾ ਸੀ।
ਮੁੰਡਾ ਇੱਥੇ ਕੰਮ ਕਰਦਾ ਸੀ।
ਤੇ ਗਲਤੀ ਕੀਤੀ ਕਿਹੜੀ ਗੱਡੀ ਦੀ ਹੈ?
ਵੀਰੇ ਗੱਡੀ ਵੈਗਨਾਰ ਵਾਲੇ ਦੀ ਬਹੁਤ ਤੇਜ਼ ਆਈ ਆ ਵੀਰੇ, ਅੱਖ ਲੱਗ ਗਈ ਤੇ ਇੰਨੀ ਤੇਜ਼ ਗੱਡੀ ਕੋਈ ਨਹੀਂ ਚਲਾ ਸਕਦਾ। ਗੱਡੀ ਦੀ ਹਾਲਤ ਦੇਖੋ, ਖਤਮ ਹੋ ਗਈ ਆ।
ਮੁੰਡਾ ਫੜ ਲਿਆ ਕਿ ਫਰਾਰ ਹੈ?
ਮੁੰਡਾ ਮੁੰਡਾ ਇੱਧਰ ਹੀ ਆ, ਮੁੰਡੇ ਨੂੰ ਡਰਾਈਵਰ ਇੱਥੇ ਹੀ ਆ ਮੌਕੇ ਤੇ, ਉਧਰ ਖੜਾ ਹੋਇਆ।
ਡਰਾਈਵਰ ਡਰਾਈਵਰ
ਕੋਈ ਪੀਸੀਆਰ ਨਹੀਂ ਆਈ, ਕੋਈ ਪੁਲਿਸ ਨਹੀਂ ਆਈ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ। ਉਹ ਬੰਦੇ ਖੜੇ ਨੇ, ਉਹ ਜਾ ਰਹੇ ਨੇ।
ਸਰਕਾਰੀ ਗੱਡੀ ਖੜੀ ਸੀ, ਉਹਦਾ ਕੀ ਰੋਲ ਹੈ ਵਿੱਚ?
ਉਹਦੇ ਉਹਦੇ ਕਰਕੇ ਤਾਂ ਸਾਡੀ ਜਾਨ ਬਚੀ, ਨਹੀਂ ਤਾਂ ਅੱਜ ਨਹੀਂ ਹੋਣਾ ਸੀਗਾ। ਸਰਕਾਰੀ ਗੱਡੇ ਗੱਡੀ ਕਰਕੇ ਸਾਡੀ ਜਾਨ ਬਚੀ, ਨਹੀਂ ਤਾਂ ਆਪਾਂ ਵੀ ਮਰ ਜਾਣਾ ਸੀਗਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੀ ਸੇਫਟੀ ਦਾ ਮੀਨਸ ਹੋਵੇ, ਤਾਂ ਜਿਹੜੀ ਬੰਦੇ ਨੇ ਇੰਨੀ ਤੇਜ਼ ਗੱਡੀ ਚਲਾਈ ਉਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਸ ਬੰਦੇ ਤੇ, ਇਸ ਗੱਡੀ ਕਰਕੇ ਕਿੰਨੇ ਦੀ ਜਾਨਾਂ ਜਾਂਦੀ ਅੱਜ।
ਠੀਕ ਹੈ ਜੀ।
ਤੇ ਜਿਹੜਾ ਸੜਕਾਂ ਦੇ ਲੋਕੀ ਸਰ ਗੱਡੀ ਵਿਚਾਲੇ ਲਾਉਂਦੇ ਆ, ਠੀਕ ਹੈ ਜੀ।
ਅੱਛਾ।
ਜਦੋਂ ਗੱਡੀ ਵਿਚਾਲੇ ਲੱਗਦੀ ਹੈ ਨਾ, ਨੈਚੁਰਲੀ ਗੱਲ ਆ, ਉਹ ਬੰਦਾ ਵਿਚਕਾਰ ਸੜਕ ਤੇ ਉਤਰੇਗਾ, ਠੀਕ ਹੈ ਜੀ। ਸਾਈਡ ਲੱਗਦੀ ਹੈ ਇਹ, ਜੇ ਕਿਸੇ ਨੂੰ ਕਹਿ ਦਈਏ ਨਾ ਵੀ ਬਾਈ ਜੀ ਗੱਡੀ ਥੋੜੀ ਦਬ ਕੇ ਲਾ ਲਓ ਜਾਂ ਸਾਈਡ ਤੇ ਲਾ ਲਓ।
ਬੰਦੇ ਤੁਸੀਂ
ਹਾਂ, ਮੇਰਾ ਮਨੀਸ਼ ਨਾਮ ਹੈ ਜੀ।
ਭਾਈ, ਤੁਹਾਡਾ ਕੀ ਨਾਮ ਹੈ ਜੀ? ਇਹ ਜਿਹੜਾ ਐਕਸੀਡੈਂਟ ਹੋਇਆ ਕਿਹੜੀ ਰੋਡ ਤੇ ਹੈ, ਕੀ ਕਾਰਨ ਹੈ ਜੀ?
ਇਹ ਦੁਰਗਾ ਮਾਤਾ ਮੰਦਰ ਰੋਡ ਤੇ ਹੈ ਜੀ।
ਹੋਇਆ ਕੀ ਹੈ?
ਬਸ ਇੱਕ ਉਹ ਬੱਚਾ ਜੂਸ ਦਾ ਆਰਡਰ ਲੈ ਕੇ ਜਾ ਰਿਹਾ ਸੀਗਾ, ਜਿਹਦੇ 'ਚ ਮਤਲਬ ਕਿ ਕਿਸੇ ਗੱਡੀ ਵਾਲੇ ਮਤਲਬ ਗੱਡੀ ਚੜ੍ਹਾਤੀ, ਉਹਦੇ ਅੱਗੇ ਕੋਈ ਕਹਿੰਦੇ ਸਰਕਾਰੀ ਗੱਡੀ ਖੜੀ ਸੀਗੀ।
ਆਪਾਂ ਮੌਕੇ ਤੇ ਸੀਗੇ, ਆਪਾਂ ਮੌਕੇ ਤੇ ਸੀਗੇ ਇੱਥੇ ਜੂਸ।
ਹਾਂ, ਇਹ ਮੌਕੇ ਤੇ ਸੀਗੇ ਇਹਨਾਂ ਨੇ ਗੱਡੀ। ਹਾਂ।
ਭੱਜ ਗਿਆ ਜੀ ਬੰਦਾ, ਭੱਜ ਗਿਆ, ਉਹ ਭੱਜ ਗਈ, ਉਹ ਫੜ ਲਿਆ।
ਗੱਡੀ ਵਾਲੇ ਭਾਜੀ ਭੱਜਦਾ ਪਿਆ, ਦੇਖੋ ਨੁਕਸਾਨ ਕਰਕੇ ਬੱਚੇ ਦੇ ਮਾਰ ਕੇ।
ਤੂੰ ਜਾਏਗਾ? ਐ ਨਹੀਂ ਜਾਏਗਾ,
ਏਦਾਂ ਨਹੀਂ ਜਾਣਾ ਹੈਗਾ।
ਇੱਕ ਮਿੰਟ ਹੱਥ ਤਾਂ ਛੱਡੋ।
ਨਹੀਂ ਛੱਡਣਾ। ਤੂੰ ਤੇਰਾ ਕੀ ਭਰੋਸਾ, ਤੂੰ ਚੱਲ ਚੱਲ ਜਾਵੇਂ ਇੱਧਰੋਂ।
ਸੋ ਬਿਲਕੁਲ ਜਿਹੜੀ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਜਿਹੜਾ ਇੱਕ ਵਿਅਕਤੀ ਹੈ ਵੈਗਨਰ ਗੱਡੀ ਦੇ ਉੱਪਰ ਮੌਜੂਦ ਸੀ, ਐਕਸੀਡੈਂਟ ਕੀਤਾ ਤਾਂ ਇੱਕ ਜਿਹੜੇ ਛੋਟੇ ਬੱਚੇ ਦੇ ਜਿਹੜੀ ਲੱਤਾਂ ਦੇ ਉੱਪਰ ਜਿਹੜੀ ਸੱਟਾਂ ਨੇ ਉਹ ਲੱਗੀਆਂ, ਗੰਭੀਰ ਸੱਟਾਂ ਲੱਗੀਆਂ, ਬੱਚਾ ਜੇਰੇ ਇਲਾਜ ਹਸਪਤਾਲ ਦੇ ਵਿੱਚ ਭੇਜ ਦਿੱਤਾ ਤੇ ਜਿਹੜਾ ਡਰਾਈਵਰ ਦੇ ਵੱਲੋਂ ਜਿਹੜੀ ਭੱਜਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ।
ਆ ਲੈ ਕੇ ਜਾਓ ਭਾਜੀ, ਭਾਜੀ ਭੱਜਦਾ ਪਿਆ ਸੀ,
ਸੋ ਬਿਲਕੁਲ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਹ ਬ੍ਰਦਰ ਪਿੱਛੇ ਆ ਜਾ ਯਾਰ ਪੰਡਤ।
ਕਾਰਵਾਈ ਹੋਣੀ ਚਾਹੀਦੀ ਆ ਭਾਜੀ ਗੱਡੀ ਦਾ।
ਸੋ ਲੋਕਾਂ ਦੇ ਵਿੱਚ ਰੋਸ਼ ਹੈ, ਕਾਰਵਾਈ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ।
ਅਸੀਂ ਪੰਜਾਬੀ ਹੈਗੇ, ਅਸੀਂ ਇਦਾਂ ਨਹੀਂ ਜਾਣ ਦੇਣਾ ਹੈਗਾ ਭਾਈ। ਹੋਣਗੇ ਪੰਜਾਬੀ, ਅਕਲ ਕਰੋ ਥੋੜੀ ਕੁ। ਰੋਂਗ ਸਾਈਡ ਕਿਉਂ ਆ ਰਿਹਾ ਭਾਜੀ? ਇਹਦਾ ਮਤਲਬ ਹੀ ਨਹੀਂ ਰੋਂਗ ਸਾਈਡ ਆਉਣ ਦਾ
ਤੇ ਲੱਗਦਾ ਜੀ ਕਾਰਵਾਈ ਹੋਣੀ ਚਾਹੀਦੀ ਹੈ।
ਕੋਈ ਇਹਦੇ ਨੇ ਜਵਾਕ
ਭਾਜੀ। ਉਹ ਸਾਈਡ ਹੈਗੀ, ਅਸੀਂ ਵੀ ਘੁੰਮਦੇ ਆ ਸਕੂਟਰੀ ਤੇ, ਸਾਨੂੰ ਨਹੀਂ ਪਤਾ ਕਿਹੜੀ ਸਾਈਡ ਕਿੱਧਰ ਜਾਣਾ ਆਪਾਂ।
ਅਸੀਂ ਰੋਂਗ ਸਾਈਡ ਆਈਏ, ਸਾਡਾ ਮਿੰਟ ਤੋਂ ਪਹਿਲਾਂ ਚਲਾਨ ਹੋ ਜਾਂਦਾ, ਇਹਨਾਂ ਤੇ ਕਿਉਂ ਨਹੀਂ ਕਾਰਵਾਈ ਕਰਦੇ?
ਹਾਂ
ਨਸ਼ਾ ਖਾ ਕੇ ਗੱਡੀਆਂ ਚਲਾਉਂਦੇ ਨੇ ਇਹ।
ਹਾਂ, ਕਹਿੰਦੇ ਅੱਖ ਲੱਗ ਗਈ, ਅੱਖ ਲੱਗ ਗਈ, ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਗਈ।
ਅੱਖ ਲੱਗ ਗਈ ਐਸੀ ਗੱਡੀ 'ਚ, ਅੱਖ ਲੱਗ।